ਪਾਤੜਾਂ ਦੇ ਜਾਖਲ ਰੋਡ ਨੂੰ ਜਾਂਦੇ ਬਾਈਪਾਸ ਦੇ ਉੱਤੇ ਇੱਕ ਅਮ, ਭਾਂਡਾ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ ਨੇ ਵੱਡਾ ਰੂਪ ਧਾਰਨ ਕਰ ਲਿਆ ਹੈ। ਇਸ ਮੰਜ਼ਰ ਦੇ ਵਿੱਚ ਕਾਫੀ ਲੋਕ ਵੀ ਫਸੇ ਕਹਿ ਦੱਸ ਰਹੇ ਨੇ ਕਿ ਇੱਥੋਂ ਦੇ ਜਿਹੜੇ ਕਿ ਲੋਕ ਦੱਸ ਰਹੇ ਨੇ ਕਿ ਉਸ ਅੱਗ ਦੀ ਲਪੇਟ ਦੇ ਵਿੱਚ ਕਾਫੀ ਲੋਕ ਆਏ ਹੋਏ ਨੇ, ਵਿੱਚ ਔਰਤਾਂ ਵੀ ਆਈਆਂ ਹੋਈਆਂ ਨੇ। ਤੁਹਾਨੂੰ ਅਸੀਂ ਇਸ ਵਕਤ ਦਾ ਜਿਹੜਾ ਮੰਜ਼ਰ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਇਹ ਅੱਗ ਦੀਆਂ ਲਪਟਾਂ ਕਿੰਨੀਆਂ ਉੱਚੀਆਂ ਜਾ ਰਹੀਆਂ। ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ, ਜਿਹੜੀ ਕਿ ਅੱਗ ਬੁਝਾਊ ਗੱਡੀਆਂ ਜਿਹੜੀਆਂ ਜੰਤਰ ਉਹ ਵੀ ਇੱਥੇ ਇਸ ਵਕਤ ਪਹੁੰਚੇ ਹੋਏ ਨੇ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਡੇਰਾ ਡੇਰਾ ਪ੍ਰੇਮੀ ਵੀ ਪਹੁੰਚੇ ਹੋਏ ਨੇ ਔਰ ਅੱਗ ਦਾ ਇੱਕ ਬਹੁਤ ਵੱਡਾ ਮੰਜ਼ਰ ਹੈ, ਜਿਹੜੀ ਫੈਕਟਰੀ ਸੜ ਕੇ ਸੁਆਹ ਹੋ ਰਹੀ ਹੈ ਇਸ ਵਕਤ ਔਰ ਜਿਹੜੇ ਇਹਦੇ ਵਿੱਚ ਕੁਝ ਲੋਕ ਵੀ ਫਸੇ ਹੋਏ ਨੇ ਔਰ ਕਿਸ ਤਰ੍ਹਾਂ ਉਹਨਾਂ ਦਾ ਇਸ ਵਕਤ ਦਾ ਮੰਜ਼ਰ ਹੈ, ਮੈਂ ਤੁਹਾਨੂੰ ਇਸ ਵਕਤ ਦੀ ਪਲ ਪਲ ਦੀ ਜਾਣਕਾਰੀ ਦਵਾਂਗਾ, ਦਿਖਾਉਂਦਾ ਰਹਾਂਗਾ, ਤੁਸੀਂ ਦੇਖਦੇ ਰਹਿਣਾ। ਜਿਹੜਾ ਇਸ ਵਕਤ ਦਾ ਜਿਹੜਾ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ, ਜਿਹੜੀ ਅੱਗ ਦੇ ਵਿੱਚ ਕਾਫੀ ਨੁਕਸਾਨ ਹੋਇਆ, ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋਇਆ ਨਜ਼ਰ ਆ ਰਿਹਾ ਤੁਹਾਨੂੰ। ਔਰ ਇਸ ਵਕਤ ਦਾ ਜਿਹੜਾ ਹਾਲਾਤ ਨੇ, ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਹ ਜਿਹੜਾ ਕਿ ਲੋਕ ਵੀ ਇੱਥੇ ਪਹੁੰਚੇ ਹੋਏ ਨੇ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਅੱਗ ਬੁਝਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ ਪੁਲਿਸ ਵੱਲੋਂ ਵੀ ਇਹ ਜਿਹੜਾ ਇਸ ਤਰ੍ਹਾਂ ਦਾ, ਕਿਉਂਕਿ ਇਸ ਵਕਤ ਇਹਦੇ ਵਿੱਚ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਡੇਰਾ ਪ੍ਰੇਮੀ ਵੀ ਉਹ ਵਿੱਚ ਪਹੁੰਚੇ ਹੋਏ ਨੇ ਔਰ ਇਸ ਵਕਤ ਜਿਹੜੀਆਂ ਇਹਦੀਆਂ ਕੰਧਾਂ ਤੋੜ ਕੇ ਇਹਨਾਂ ਦੇ ਵਿੱਚੋਂ ਕੁਝ ਲੋਕਾਂ ਨੂੰ ਬਾਹਰ ਵੀ ਕੱਢਿਆ ਜਾਵੇਗਾ। ਬਹੁਤ ਵੱਡੀ ਭਿਆਨਕ ਅੱਗ ਲੱਗੀ ਹੋਈ ਆ ਇਹ ਵੱਡੀ ਭੰ ਫੈਕਟਰੀ ਦੇ ਵਿੱਚ, ਜਿਹੜਾ ਕਿ ਕਾਫੀ ਵੱਡਾ ਨੁਕਸਾਨ ਹੋਇਆ ਹੋ ਸਕਦਾ। ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਹਦੇ ਵਿੱਚੋਂ ਜਿਹੜਾ ਲੋਕਾਂ ਨੂੰ ਕੱਢਣ ਦਾ ਵੀ ਸਿਲਸਿਲਾ ਜਾਰੀ ਹੈ ਔਰ ਡੇਰਾ ਪ੍ਰੇਮੀਆਂ ਵੱਲੋਂ ਵੀ ਕਾਫੀ ਵੱਡੀ ਸਪੋਰਟ ਕੀਤੀ ਜਾ ਰਹੀ ਹੈ। ਬਹੁਤ ਵੱਡੀ ਭਿਆਨਕ ਅੱਗ ਦੇ ਵਿੱਚ ਕਿਸ ਤਰ੍ਹਾਂ ਫੈਕਟਰੀ ਦੀਆਂ ਕੰਧਾਂ ਨੂੰ ਤੋੜ ਕੇ ਇਹਦੇ ਵਿੱਚੋਂ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਲੱਗੀ ਹੋਈ ਅੱਗ ਔਰ ਲੋਕ ਇੱਥੇ। ਸ਼ਹਿਰ ਦਾ ਮੰਜ਼ਰ ਤੁਹਾਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਇਸ ਵਕਤ ਵੱਡਾ ਹਾਦਸਾ ਵਾਪਰਿਆ ਹੈ, ਅੱਗ ਲੱਗਣ ਦਾ ਕਾਰਨ ਪਰ ਕੀ ਹੋ ਸਕਦਾ ਹੈ ਔਰ ਕਿਸ ਤਰ੍ਹਾਂ ਇੱਥੇ ਜਿਹੜਾ ਅੱਜ ਦੇ ਇਸ ਅੱਗ ਦੇ ਮੰਜ਼ਰ ਦੇ ਵਿੱਚ ਲੋਕ ਫਸ ਗਏ ਨੇ। ਵੱਡੀ ਭਾਂਡਾ ਫੈਕਟਰੀ ਹੈ, ਬਹੁਤ ਹੀ ਇੱਕ ਅੱਜ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਇਹਨਾਂ ਜਿਹੜੇ ਲੋਕ ਫਸੇ ਨੇ ਇਹਦੇ ਵਿੱਚ, ਉਹਨਾਂ ਵਾਸਤੇ ਇੱਕ ਬਹੁਤ ਮੰਦਭਾਗਾ ਦਿਨ ਹੋਵੇਗਾ ਜਿਹੜਾ ਕਿ ਅੱਜ ਦਾ ਜਿਹੜਾ ਇਹ ਇਸ ਅੱਗ ਦੇ ਲਪਟਾਂ ਦੇ ਵਿੱਚ ਫਸੇ ਲੋਕ ਕਿਸ ਤਰ੍ਹਾਂ।
हिंदी समझ में मेरा नाम जयप्रकाश सैनी।
नाम क्या है? हाँ जी, इस फैक्ट्री का क्या नाम है, कितने लोग काम करते हैं?
ये कुकर फैक्ट्री बोलते हैं इसको।
इसका नाम कोई नहीं है?
नाम का नाम का नहीं पता मुझे।
मालिक कौन है इसका?
जी, मालिक का भी नाम नहीं पता मुझे, तो महीना महीना भर हुआ है।
आप कितने देर के काम करते हो?
महीना भर में ये काम करते हुए हो गए लगभग।
कितने लोग हैं यहाँ पे?
बफिंग में चालीस बंदे होंगे और बाकी पैकिंग के चालीस पैंतालीस बंदे और पैकिंग वगैरह सब गार्ड वगैरह मिला के सब मतलब नब्बे नब्बे लोग होंगे।
नब्बे लोग। लेडी कितने क्या?
जी। लेडीज़ करीब लेडीज़ इसमें होंगी तीस पैंतीस लेडीज़ हैं।
आग आग जब लगी, कैसे पता चला आपको?
दस चालीस पर आग लगी तो इस के बाद से लाइट ख़राब हुई। लाइट ख़राब होने की वजह से वहाँ देखा गत- कोने पर यहाँ गत्ता रखा हुआ है इनका, वो गत्ते ने आग पकड़ रखी थी।
हाँ।
और जब उसके उसने आग पकड़ी तो ऊपर जो स्पंज लगी होती है टीन साइड को तपिश रोकने के लिए, उसने आग पकड़ी तो पूरी टीन में आग फैल गई।
जी।
कितने आदमी निकले इसमें?
कितने बाहर कितने आए, कैसे?
लगभग जितने जितने भाग सके उतने भागे, जो अटका हुआ रह गया, धुआं जब फैल गया चारों तो वो वो वहीं रह गया वो।
आपको पता लगा?
ਇਸ ਵਕਤ ਅਸੀਂ ਪਾਤੜਾਂ ਦੇ ਉੱਤੇ ਖੜੇ ਹਾਂ, ਜਿੱਥੇ ਕਿ ਇੱਕ ਭਾਂਡਾ ਫੈਕਟਰੀ ਨੂੰ ਅੱਗ ਲੱਗੀ ਹੈ, ਕਾਫੀ ਭਿਆਨਕ ਅੱਗ ਲੱਗੀ ਹੈ। ਉਸ ਅੱਗ ਦੇ ਵਿੱਚ ਕਈ ਲੋਕ ਵੀ ਕਹਿੰਦੇ ਫਸੇ ਹੋ ਸਕਦੇ ਨੇ, ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਵੱਡਾ ਹਾਦਸਾ ਹੋਇਆ ਹੈ, ਅੱਗ ਲੱਗਣ ਦਾ ਕਾਰਨ ਕੀ ਬਣਿਆ ਹੈ, ਇਸ ਬਾਰੇ ਵੀ ਅਸੀਂ ਇੱਥੇ ਜਿਹੜੇ ਲੋਕ ਨੇ ਉਹਨਾਂ ਤੋਂ ਜਾਣਕਾਰੀ ਲਵਾਂਗੇ। ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ ਹੈ ਇੱਥੇ ਮੌਕੇ ਤੇ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚ ਗਈਆਂ ਨੇ। ਇਸ ਵਕਤ ਦਾ ਜਿਹੜਾ ਤੁਹਾਨੂੰ ਮੰਜ਼ਰ ਦਿਖਾਉਂਦੇ ਹਾਂ ਅਸੀਂ ਕਿਸ ਤਰ੍ਹਾਂ ਦਾ ਜਿਹੜੇ ਆਈ। ਔਰ ਤੁਹਾਡਾ ਕਿਹੜਾ ਪਰਿਵਾਰ ਦਾ ਜੀ ਸੀ ਇੱਥੇ ਇਸ ਫੈਕਟਰੀ ਦੇ ਵਿੱਚ?
ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਆਸ਼ਾ ਵਰਕਰ ਮਨਜੀਤ ਕੌਰ ਹੈ। ਮੇਰਾ ਭਰਾ ਆਸਾ ਸਿੰਘ ਹੈ ਜੀ, ਇਸ ਫੈਕਟਰੀ ਦੇ ਵਿੱਚ ਕੰਮ ਕਰਦਾ ਲੇਬਰ ਦੇ ਤੌਰ ਤੇ ਜੀ। ਉਹ ਸਰ ਕਾਫੀ ਦੇਰ ਤੋਂ ਕੰਮ ਕਰ ਰਿਹਾ ਜੀ, ਅ, ਸਾਲ ਵਾਂਗੂ ਹੀ ਹੋ ਗਿਆ ਜੀ। ਤੇ ਹੁਣ ਉਹਦਾ ਫੋਨ ਫੋਨ ਨਹੀਂ ਚੱਕ ਰਿਹਾ ਜੀ, ਪਤਾ ਨਹੀਂ ਲੱਗਿਆ। ਮੈਨੂੰ ਅਚਾਨਕ ਪਤਾ ਲੱਗਾ ਵੀ ਫੈਕਟਰੀ 'ਚ ਅੱਗ ਲੱਗੀ ਆ ਤੇ ਮੈਂ ਤੁਰੰਤ ਹੀ ਪਹੁੰਚੀ ਆ ਜੀ ਆਪਦੇ ਭਰਾ ਦਾ ਪਤਾ ਕਰਨ। ਵੈਸੇ ਇਹ ਦੱਸ ਰਹੇ ਨੇ ਸਾਰੇ ਵੀ ਠੀਕ ਹੈ, ਬਾਹਰ ਆ, ਪਰ ਮੈਨੂੰ ਅਜੇ ਮੇਰਾ ਭਰਾ ਮਿਲਿਆ ਨਹੀਂ ਹੈਗਾ ਜੀ।
ਕਿੰਨੇ ਕੁ ਬੰਦੇ ਕੰਮ ਕਰਦੇ ਸੀ ਇਹਦੇ ਵਿੱਚ?
ਇਸ ਫੈਕਟਰੀ ਦੇ ਵਿੱਚ ਬਹੁਤ ਬੰਦੇ ਕੰਮ ਕਰਦੇ ਸੀ, ਗਿਣਤੀ ਤੌਰ ਤੇ ਤਾਂ ਮੈਂ ਦੱਸ ਨਹੀਂ ਸਕਦੀ। ਵੈਸੇ ਮੈਂ ਆਉਂਦੀ ਜਾਂਦੀ ਰਹਿੰਦੀ ਸੀ, ਬੰਦੇ ਕਾਫੀ ਕੰਮ ਕਰਦੇ ਸੀ ਜੀ।
ਜਦੋਂ ਇੱਥੇ ਤੁਸੀਂ ਆਏ, ਕੀ ਦੱਸਿਆ ਤੁਹਾਨੂੰ, ਦੱਸਿਆ ਗਿਆ ਹੈ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਇਹ ਫੈਕਟਰੀ ਦਾ ਔਰ ਕੀ ਲੱਗਦਾ ਸੀ ਤੁਹਾਨੂੰ ਉਸ ਟਾਈਮ ਦਾ ਜਿਹੜਾ ਸੀਨ ਸੀ?
ਸਰ, ਦੇਖ ਕੇ ਬਹੁਤ ਡਰਾਵਣਾ ਸੀ ਜੀ, ਦੇਖ ਕੇ ਬਹੁਤ ਡਰ ਲੱਗਦਾ ਸੀ, ਕਿਉਂਕਿ ਅੰਦਰ ਜਿੰਨੇ ਵੀ ਕੰਮ ਕਰ ਰਹੇ ਨੇ ਵਰਕਰ, ਉਹ ਸਾਰੇ ਮੇਰੇ ਭਰਾ ਹੀ ਨੇ ਜੀ, ਵਿੱਚ ਮੇਰੀਆਂ ਭੈਣਾਂ।
ਕੀ ਨਾਂ ਜੀ ਤੁਹਾਡਾ? ਤੁਸੀਂ ਵੀ ਇੱਥੇ ਲਾਗੇ ਰਹਿੰਦੇ ਸੀਗੇ, ਕਿਉਂਕਿ ਇੱਥੇ ਅ, ਕਾਰਾਂ ਤੇ ਤੁਹਾਡੀ ਡਿਊਟੀ ਸੀਗੀ ਇੱਥੇ।
ਹਾਂਜੀ ਹਾਂਜੀ ਮੈਂ ਰਾਤ ਦੀ ਡਿਊਟੀ ਕਰਦਾ ਜੀ, ਗਾਰਡ ਦੀ ਡਿਊਟੀ ਹੈ। ਰਾਤ ਨੂੰ ਮੈਂ ਜਾਗਦਾ ਰਹਿੰਦਾ, ਬੈਟਰੀ ਬੂਟਰੀ ਮਾਰਦਾ ਰਹਿੰਦਾ। ਤਾਂ ਇਸ ਫੈਕਟਰੀ 'ਚੋਂ ਮੈਂ ਪਾਣੀ ਲੈਣ ਜਾਂਦਾ ਸੀ ਆ ਕੇ ਸੱਤ ਵਜੇ ਰੋਜ਼। ਤਾਂ ਇਹਨਾਂ ਦਾ ਗੱਤਾ ਜ਼ਿਆਦਾ ਗੇਟ ਦੇ ਅੱਗੇ, ਨੇੜੇ ਵੱਡੇ ਗੇਟ ਦੇ ਅੱਗੇ ਗੱਤਾ ਰੱਖਿਆ ਹੁੰਦਾ, ਜਿਹਦੇ ਵਿੱਚ ਕੂਕਰ ਪੈਕ ਕੀਤੇ ਜਾਂਦੇ, ਗੱਡੀਆਂ ਵੀ ਖੜੀਆਂ ਹੁੰਦੀਆਂ, ਲੋਡ ਹੁੰਦੀਆਂ, ਕੋਈ ਖਾਲੀ ਹੁੰਦੀ ਹੈ। ਉਸ ਗੇਟ ਵਾਲੇ ਪਾਸਿਓਂ ਸ਼ਾਰਟਿੰਗ ਹੋਣ ਕਰਕੇ, ਲਾਈਟ ਦੀ ਸ਼ਾਰਟਿੰਗ ਹੋਣ ਕਰਕੇ ਅੱਗ ਲੱਗੀ, ਤਾਂ ਕਿਸੇ ਤੋਂ ਛੇਤੀ ਨਿਕਲਿਆ ਨਹੀਂ ਗਿਆ ਲੇਬਰ ਤੋਂ।
ਕੀ ਲੱਗਦਾ ਵਿੱਚ ਬੰਦੇ ਕਿੰਨੇ ਕੁ ਹੋਣੇ ਹੋਣਗੇ?
ਬੰਦੇ ਵੇਖੋ ਜੀ, ਉਦੋਂ ਤਾਂ ਛੇ ਸੱਤ ਹੀ ਦੱਸੇ ਜਾਂਦੇ ਨੇ, ਮੌਕੇ ਤੇ ਨਿਕਲ ਗਏ ਸੀ। ਅਜੇ ਤੱਕ ਹੁਣ ਵੀ ਇਹ ਦੋ।
ਸਾਡੇ ਨਾਲ ਜਿਹੜੇ ਕੁਛ ਇੱਥੋਂ ਅੱਗ ਦੀਆਂ ਲਪਟਾਂ ਦੇ ਵਿੱਚੋਂ ਨਿਕਲ ਕੇ ਆਏ ਆ ਨੌਜਵਾਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਮੰਜ਼ਰ ਸੀ ਔਰ ਕੀ ਗੱਲਬਾਤ ਹੋਈ ਆ। ਇਹ ਸਨਸਨੀਖੇਜ਼ ਜਿਹੜਾ ਖੁਲਾਸਾ ਇਸ ਵਕਤ ਜਿਹੜਾ ਅੱਗ ਦਾ ਭਿਆਨਕ ਮੰਜ਼ਰ ਬਣਿਆ। ਕੀ ਨਾਂ ਤੁਹਾਡਾ ਔਰ ਕੀ ਗੱਲਬਾਤ ਕੀ ਹੋਈ?
ਸਰ ਜੀ, ਮੇਰਾ ਨਾਮ ਅਮਨਦੀਪ ਹੈ ਜੀ। ਅੰਦਰ ਅਸੀਂ ਕੰਮ ਕਰਦੇ ਹਾਂ ਕੁੱਕਰ ਫੈਕਟਰੀ 'ਚ ਜੀ। ਅਸੀਂ ਕੰਮ ਕਰ ਰਹੇ ਸੀ ਜੀ ਤੇ ਪ੍ਰੈਸ ਤੇ ਕੰਮ ਕਰਦੇ ਹਾਂ ਜੀ। ਸਪਾਰਕ ਕਰ ਗਈ ਤਾਰ, ਤਾਰ ਸਪਾਰਕ ਕਰਕੇ ਨਾਲ ਗੱਤਾ ਪਿਆ ਸੀ ਜੀ, ਬਿਲਕੁਲ ਨਜ਼ਦੀਕ, ਬਿਲਕੁਲ ਨਜ਼ਦੀਕ ਗੱਤਾ ਪਿਆ ਸੀ। ਉੱਥੇ ਸਪਾਰਕ ਕਰ ਗਈ ਤਾਰ ਤੇ ਗੱਤੇ ਨੂੰ ਅੱਗ ਲੱਗ ਕੇ ਬਹੁਤ ਸਾਰੀ ਅੱਗ ਲੱਗ ਗਈ ਸਾਰੀ ਫੈਕਟਰੀ 'ਚ। ਮੈਂ ਬਹੁਤ ਮੁਸ਼ਕਲ ਨਾਲ ਬਾਹਰ ਨਿਕਲਿਆ, ਬਹੁਤ ਔਖਾ ਜੀ। ਅ- ਅੰਦਰ ਹੈਗੇ ਨੇ ਕਾਫੀ, ਪੰਜ ਸੱਤ ਜਣੇ ਹੈਗੇ ਨੇ, ਤੀਵੀਆਂ ਹੈਗੀਆਂ ਨੇ, ਕੁਛ ਕੁਛ ਜਵਾਨ ਨੇ। ਬਸ, ਧੰਨਵਾਦ ਜੀ।
ਕਾਫੀ ਤੁਹਾਡੇ ਵੀ ਹੱਥ ਤੇ ਵੀ ਇਹ ਅੱਗ ਲੱਗੀ ਹੋਈ ਹੈ, ਕਿਸ ਤਰ੍ਹਾਂ ਸੜਿਆ ਹੋਇਆ ਕਾਫੀ ਹੱਥ ਹੱਥ ਵੀ ਤੁਹਾਡਾ। ਔਰ ਕਿੰਨੇ ਕੁ ਬੰਦੇ ਲੱਗਦਾ ਤੁਹਾਨੂੰ ਉਹਦੇ ਵਿੱਚ ਹੋਰ ਹੋ ਸਕਦੇ ਆ ਔਰ ਜਿਹੜੇ ਕੀ ਇਸ ਵਕਤ ਫਸੇ ਹੋਣਗੇ?
ਅੱਠ ਤੋਂ ਦਸ ਤੀਵੀਆਂ ਨੇ ਜੀ, ਦਸ ਤੋਂ ਬਾਰਾਂ ਬੰਦੇ ਨੇ ਜੀ, ਕੁੱਲ ਮੰਨ ਲਓ ਪੱਚੀ ਬੰਦੇ ਨੇ ਜੀ ਅੰਦਰ। ਬਹੁਤ ਨੁਕਸਾਨ ਹੋਇਆ, ਜਾਨੀ ਮਾਲ ਤੋਂ ਦੂਸਰਾ ਬਹੁਤ ਸਾਰਾ ਨੁਕਸਾਨ ਹੋਇਆ ਜੀ।
ਅੱਗ ਲੱਗਣ ਦਾ ਕੋਈ ਕਾਰਨਾਂ ਦਾ ਕਿਸੇ ਨੂੰ ਹਜੇ ਤੱਕ ਪਤਾ ਲੱਗਾ ਜਾਂ ਕੋਈ ਹੋਰ ਤੁਹਾਡੇ ਨਾਲ ਵੀ ਕੋਈ ਬੰਦਾ ਨਿਕਲ ਕੇ ਆਇਆ ਤੁਹਾਡਾ ਸਾਥੀ ਬਾਹਰ?
ਨਾ ਜੀ, ਮੈਂ ਤਾਂ ਇਕੱਲਾ ਹੀ ਆਇਆ ਬਾਹਰ ਜੀ ਤੇ ਤਾਰ ਸਪਾਰਕ ਕਰ ਗਈ ਨਾ, ਇਸ ਕਰਕੇ ਗੱਤੇ ਨੂੰ ਪਹਿਲਾਂ ਅੱਗ ਲੱਗੀ, ਸਾਰੇ ਗੱਤੇ ਨੂੰ ਅੱਗ ਲੱਗ ਕੇ ਕਰ ਇਸ ਕਰਕੇ ਸਾਰਾ ਖੇਲ ਹੋ ਗਿਆ। ਹਾਂਜੀ।
ਕੀ ਜਿਹੜਾ ਕੋਈ ਜਿਹੜੇ ਬੰਦੇ ਆ ਹੋਰ ਉਹਨਾਂ ਚੋਂ ਕੋਈ ਹਜੇ ਤੱਕ ਕੋਈ ਕੱਢਣ ਦੀ ਕੋਸ਼ਿਸ਼ ਕਿਸ ਤਰ੍ਹਾਂ ਇਸ ਇੰਨੀ ਜ਼ਿਆਦਾ ਜ਼ਬਰਦਸਤ ਅੱਗ ਦੇ ਵਿੱਚ ਬਹੁਤ ਇੱਕ ਮੰਜ਼ਰ ਤਕੜਾ ਇਹ ਇਸ ਵਕਤ ਦਾ ਜਿਹੜਾ ਦੇਖਣ ਨੂੰ ਲੱਗ ਰਿਹਾ, ਕਿਉਂਕਿ ਬੜੀ ਦੂਰ ਦੂਰ ਤੱਕ ਇਸ ਦਾ ਸੇਕ ਜਾ ਰਿਹਾ ਔਰ ਲਪਟਾਂ ਵੀ ਬਹੁਤ ਉੱਚੀਆਂ ਜਾ ਰਹੀਆਂ। ਕੀ ਲੱਗਦਾ ਤੁਹਾਨੂੰ ਕਿ ਜਿਹੜੇ ਵਿੱਚ ਬੰਦੇ ਫਸੇ ਹੋਏ ਆ ਉਹ ਕੀ ਹੁਣ ਨਿਕਲ ਸਕੇ ਹੋਣਗੇ ਜਾਂ ਨਹੀਂ?
ਬਹੁਤ ਜ਼ਿਆਦਾ ਮੁਸ਼ਕਲ ਹੈ, ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਵਾਲਾ ਕੰਮ ਹੈ ਜੀ। ਬਾਕੀ ਪਰਮਾਤਮਾ ਦਾ ਹੀ ਕਿਰਪਾ ਹੈ ਜੀ, ਜੇ ਨਿਕਲ ਗਿਆ ਤਾਂ ਵਧੀਆ ਗੱਲ ਹੈ ਜੀ। ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਨਿਕਲ ਜਾਣ ਜੀ। ਅਸੀਂ ਤਾਂ ਪਰਮਾਤਮਾ ਦੀ ਕਿਰਪਾ ਕ੍ਰਿਸ਼- ਕ੍ਰਿਸ਼- ਕ੍ਰਿਸ਼ਮੇ ਨਾਲ ਹੀ ਬਚੇ ਹਾਂ ਅਸੀਂ, ਐ ਨਹੀਂ ਬਚੇ ਜੀ, ਪਰਮਾਤਮਾ ਦੀ ਦਇਆ ਨਾਲ ਬਚੇ ਹਾਂ। ਧੰਨਵਾਦ ਪਰਮਾਤਮਾ ਦਾ ਜੀ।
ਬਹੁਤ ਹੀ ਵੱਡਾ ਮੰਜ਼ਰ ਹੈ, ਇੱਕ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਅੱਗ ਲੱਗੀ ਔਰ ਲਪਟਾਂ ਕਿੰਨੀਆਂ ਉੱਚੀਆਂ ਜਾ ਰਹੀਆਂ। ਬਹੁਤ ਵੱਡੇ ਮੰਜ਼ਰ ਦੇ ਵਿੱਚ ਇੱਥੇ ਜਿਹੜੇ ਇਹ ਨਿਕਲ ਕੇ ਆਏ ਨੇ ਕੁਛ ਇਹ ਵਿਅਕਤੀ ਜਿਹੜਾ ਕਿ ਕਿਸ ਤਰ੍ਹਾਂ ਬਚਿਆ ਹੈ ਔਰ ਰੱਬ ਆਸਰੇ ਉਸ ਪਰਮਾਤਮਾ ਦੇ ਅੱਗੇ ਅਰਦਾਸਾਂ ਕਰ ਰਿਹਾ ਹੈ ਕਿਸ ਤਰ੍ਹਾਂ ਬਚਿਆ। ਔਰ ਜਿਹੜੇ ਅਸੀਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕੀ ਜਿਹੜੇ ਵਿੱਚ ਬੰਦੇ ਫਸੇ ਹੋਏ ਨੇ, ਜਨਾਨੀਆਂ ਜਾਂ ਲੇਡੀਜ਼ ਜਾਂ ਔਰ ਜੈਂਟਸ, ਉਹ ਵੀ ਨਿਕਲ ਕੇ ਆ ਜਾਣ ਰੱਬ ਕਰਕੇ। ਔਰ ਲੇਕਿਨ ਅੱਗ ਇਸ ਤਰ੍ਹਾਂ ਦੀ ਮੰਜ਼ਰ ਜਿਹੜਾ ਇਸ ਵਕਤ ਜਿਹੜਾ ਹੈ ਉਹ ਨਹੀਂ ਬਚਣ ਵਾਲਾ ਲੱਗਦਾ ਹੈ, ਕਿਉਂਕਿ ਇਸ ਤਰ ਵਕਤ ਜਿਹੜੀ ਅੱਗ ਬਹੁਤ ਜ਼ਿਆਦਾ ਆ, ਤਕੜੀਆਂ ਲਪਟਾਂ ਔਰ ਬਹੁਤ ਸੜ ਕੇ ਸੁਆਹ ਹੋਈ ਪਈ ਹੈ ਇਹ ਗੱਡੀ। ਵੱਡੀ ਫੈਕਟਰੀ ਜਿਹੜੀ ਵੱਡੀ ਫੈਕਟਰੀ। ਹਾਂਜੀ,
ਇਹ ਦਸ ਕੁ ਦਿਨ ਪਹਿਲਾਂ ਵੀ ਮੁਲਾਜ਼ਮ ਜਿਹੜੇ ਨਾਲ ਵਾਲੇ ਨੇ ਉਹ ਦੱਸਦੇ ਨੇ ਦਸ ਦਿਨ ਪਹਿਲਾਂ ਵੀ ਲੱਗੀ ਹੈਗੀ, ਐਵੇਂ ਸਪਾਰ ਕਰਕੇ ਜਿਵੇਂ ਹੁਣ ਲੱਗੀ ਹੈ ਜੀ। ਨਾ ਜੀ ਨਾ,
ਇਹ ਇੱਕ ਬਹੁਤ ਵੱਡਾ ਮੰਜ਼ਰ ਅੱਜ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ
ਕੰਮ ਕਰਦੇ ਨੇ ਮੁਲਾਜ਼ਮ, ਉਹ ਦੱਸਦੇ ਨੇ ਵੀ ਪਹਿਲਾਂ ਵੀ ਅੱਠ ਦਸ ਦਿਨ ਤਾਰ ਸਪਾਰਕ ਹੋ ਕੇ ਹੋਇਆ ਜੀ ਕੰਮ। ਹੁਣ ਲੇਡੀ ਖੜੀਆਂ ਨੇ ਬਾਹਰ, ਉਹ ਵੀ ਬਹੁਤ ਮੁਸ਼ਕਿਲ ਨਾਲ ਭੱਜ ਕੇ ਆਈਆਂ ਨੇਗੀਆਂ।
ਬਹੁਤ ਵੱਡਾ ਮੰਜ਼ਰ ਹੈ। ਇਹ ਵੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇੱਥੇ ਜਿਹੜੀ ਫੈਕਟਰੀ ਦੇ ਵਿੱਚ ਜਿਹੜੇ ਹੈ ਕਈ ਹੋ ਸਕਦਾ ਕੋਈ ਨੁਕਸਾਨ ਵੱਡਾ ਹੋ ਸਕਦਾ ਹੈ, ਲੇਕਿਨ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਇਹ ਜਿਹੜਾ ਅੱਗ ਲੱਗੀ ਆ ਔਰ ਇਹ ਅੱਗ ਦੇ ਕਾਰਨਾਂ ਦਾ ਪਤਾ ਲਾਇਆ ਜਾਵੇਗਾ। ਜਿਹੜਾ ਦੂਜੇ ਪਾਸੇ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਹ ਫੈਕਟਰੀਆਂ ਵੱਲੋਂ ਕੋਈ ਮਨਜ਼ੂਰੀ ਨਾ ਲਈ ਹੈ ਜਾਂ ਇਹਨਾਂ ਦੀ ਕੋਈ ਸਹੀ ਸੁਰੱਖਿਆ ਮੁਤਾਬਿਕ ਇਸ ਤਰ੍ਹਾਂ ਦਾ ਲਾਪਰਵਾਹੀ ਵਰਤੀ ਗਈ ਹੈ ਜਾਂ ਕੀ ਕਾਰਨ ਬਣਿਆ ਹੈ, ਹੁਣ ਇਹ ਤਾਂ ਸਮਾਂ ਹੀ ਦੱਸੇਗਾ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂਚ ਤੋਂ ਬਾਅਦ ਹੀ ਦੱਸਣਗੇ। ਪਰ ਦੇਖਣ ਵਾਲੀ ਗੱਲ ਹੈ ਕਿ ਅੱਜ ਜਿਹੜਾ ਇਹ ਵੱਡਾ ਮੰਜ਼ਰ ਹੈ, ਅੱਗ ਦੇ ਨਾਲ ਸੜ ਕੇ ਸੁਆਹ ਹੋਈ ਹੈ ਫੈਕਟਰੀ, ਇਹਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਨੁਕਸਾਨ ਵੀ ਹੋਇਆ ਹੈ ਔਰ ਜਿਹੜੇ ਕਿ ਲੋਕ ਕਹਿੰਦੇ ਵੀ ਵਿੱਚ ਫਸੇ ਵੀ ਹੋਏ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਫੈਕਟਰੀ ਦੇ ਵਿੱਚ ਅੱਗ ਲੱਗੀ ਆ, ਪਰ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਹੋਰ ਵੀ ਦਿੰਦੇ ਰਹਾਂਗੇ ਕਿਸ ਤਰ੍ਹਾਂ ਇੱਥੇ ਕੀ ਨੁਕਸਾਨ ਹੋਇਆ ਔਰ ਕਿਸ ਤਰ੍ਹਾਂ ਇੱਥੋਂ ਲੋਕਾਂ ਦਾ ਜਿਹੜਾ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਵੇਗਾ ਜਾਂ ਨਹੀਂ ਹੋਇਆ, ਜਾਂ ਉਸ ਦੀ ਵੀ ਤੁਹਾਨੂੰ ਅਸੀਂ ਪਲ ਪਲ ਦੀ ਰਿਪੋਰਟ ਦੇਵਾਂਗੇ। ਮੈਂ ਹਰਭਜਨ ਸਿੰਘ ਮਹਿਰੋਕ, ਪਾਤੜਾਂ।